ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਤੇ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਤੇ ਵੀਰ ਸੰਦੀਪ ਦੇ ਕੋਲੇ ਆਏ ਦੋਸਤੋ, ਭੁੱਲਰ ਡੇਅਰੀ ਫਾਰਮ। ਤੇ ਬਹੁਤੇ ਪਸ਼ੂ ਜਿਹੜੇ ਦੋਸਤੋ ਤੁਹਾਨੂੰ ਆਪਾਂ ਇਸ ਘਰੋਂ ਦਿਖਾਈਦੇ ਆ। ਡੇਲੀ ਦੇ ਪਸ਼ੂ ਜਿਹੜੇ ਦੋਸਤੋ ਤਕਰੀਬਨ ਇੱਥੇ ਨਵੇਂ ਪੁਰਾਣੇ ਜਿਹੜੇ ਦੋਸਤੋ ਅਪਡੇਟ ਹੁੰਦੇ ਰਹਿੰਦੇ ਆ। ਤੇ ਅੱਜ ਵੀ ਤੁਹਾਨੂੰ ਘੱਟੋ ਘੱਟ ਵੀ ਦੋ ਵਹਿੜਾਂ ਦਿਖਾਵਾਂਗੇ। ਇੱਕ ਤਾਂ ਸਾਹੀਵਾਲ ਦੀ ਵਹਿੜ ਦਿਖਾਵਾਂਗੇ, ਵੀ ਗੱਲਾਂ ਹੀ ਗਾਂ ਦੀਆਂ ਨੇ। ਪੂਰੀ ਡਿਟੇਲ ਜਿਹੜੀ ਆ ਉਹ ਵੀਰ ਸੰਦੀਪ ਤੋਂ ਲਵਾਂਗੇ। ਤਿੰਨ ਮਈ ਨੂੰ ਅੱਜ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਬਾਰਾਂ ਵੱਜ ਕੇ ਵੀਹ ਮਿੰਟ ਦਾ ਜਿਹੜਾ ਸਮਾਂ ਹੈਗਾ, ਤੇ ਨਗ ਜਿਹੜੇ ਦੋਵੇਂ ਦੋਸਤੋ ਬਿਲਕੁਲ ਤਿਆਰੀ ਦੇ ਵਿੱਚ ਨੇ। ਠੀਕ ਹੈ ਜੀ। ਤੇ ਗੱਲਬਾਤ ਆਪਾਂ ਵੀਰ ਸੰਦੀਪ ਦੇ ਨਾਲ ਕਰਾਂਗੇ। ਤੇ ਦੋ ਐਨੀਮਲ ਨੇ ਅੱਜ, ਠੀਕ ਹੈ। ਪਸ਼ੂ ਹੋਰ ਵੀ ਆ ਜਾਣੇ ਆ ਦੋਸਤੋ, ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਜਰਸੀ ਦੀਆਂ ਵੱਛੀਆਂ, ਜਰਸੀ ਵਹਿੜਾਂ ਜਿਹੜੀਆਂ ਦੋਸਤੋ ਉਹ ਵੀ ਤਕਰੀਬਨ ਇੱਕ ਦੋ ਤਿੰਨ ਨਗ ਜਿਹੜੇ ਦੋਸਤੋ ਅੱਜ ਤਿੰਨ ਮਈ ਨੂੰ ਆ ਜਾਣੇ ਆ। ਤੁਸੀਂ ਜਿਹੜਾ ਕੰਟੈਕਟ ਕਰਕੇ ਜਰਸੀ ਵਹਿੜਾਂ ਬਾਰੇ ਵੀ ਪੁੱਛ ਸਕਦੇ ਹੋ। ਫਿਲਹਾਲ ਜਿਹੜੀਆਂ ਦੋ ਵਹਿੜਾਂ ਨੇ ਇਹਨਾਂ ਦੀ ਡਿਟੇਲ ਆਪਾਂ ਸਾਂਝੀ ਕਰਦੇ ਹਾਂ ਤੁਹਾਡੇ ਨਾਲ ਵੀਰ ਤੋਂ ਇਨਫੋਰਮੇਸ਼ਨ ਲੈ ਕੇ। ਠੀਕ ਹੈ ਜੀ। ਤੇ ਸੁਰ ਸਿੰਘ ਤੁਸੀਂ ਵਿਜ਼ਿਟ ਕਰਨੀ ਆ, ਭੁੱਲਰ ਡੇਅਰੀ ਫਾਰਮ ਆ ਜੀ, ਭੁੱਲਰ ਡੇਅਰੀ ਫਾਰਮ ਆ ਵੀਰ ਸੰਦੀਪ ਦਾ। ਤੇ ਵਿਕਰੀ ਵਾਲੇ ਪਸ਼ੂ ਆ ਇਸ ਘਰੇ ਤੁਹਾਨੂੰ ਜਿਹੜੇ ਦੋਸਤੋ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਤੇ ਸਮੇਂ-ਸਮੇਂ ਦੇ ਨਾਲ ਆਪਣਾ ਜਿਹੜਾ ਤੁਸੀਂ ਕੰਟੈਕਟ ਆ ਉਹ ਬਣਾ ਕੇ ਰੱਖ ਸਕਦੇ ਹੋ ਵੀਰ ਦੇ ਨਾਲ। ਆਓ ਕਰਦੇ ਹਾਂ ਗੱਲਬਾਤ, ਕੀ ਇਨਫੋਰਮੇਸ਼ਨ ਆ ਇਹਨਾਂ ਵਹਿੜਾਂ ਦੀ। ਹਾਂਜੀ, ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਹੋ?
ਬਹੁਤ ਵਧੀਆ ਵੀਰੇ, ਠੀਕ ਠਾਕ।
ਹਾਂਜੀ ਵਧੀਆ ਭਾਜੀ, ਠੀਕ ਠਾਕ।
ਸੰਦੀਪ ਵੀਰੇ, ਅੱਜ ਐਨੀਮਲ ਦੋ ਹੀ ਰਹਿ ਗਏ ਆਪਣੇ ਕੋਲ ਵਿਕਾਊ?
ਹਾਂਜੀ, ਦੋ ਹੀ ਰਹਿ ਗਏ, ਬਾਕੀ ਸਾਰੀਆਂ ਸੇਲ ਹੋ ਗਈਆਂ ਜੀ ਗਾਈਆਂ। ਗਾਈਆਂ ਤੇ ਹੈਗੀਆਂ ਨੌ ਦਸ ਗਾਈਆਂ ਸੀ ਆਪਣੇ ਕੋਲ, ਜਿਹੜੀਆਂ ਪਰਸੋਂ ਵੀਡੀਓ ਪਾਈ, ਕੁਝ ਪਰਸੋਂ ਪਸ਼ੂ ਵੇਚ ਗਏ ਆ, ਉਹ ਕੱਲ ਵੇਚ ਗਏ ਜੀ।
ਹਾਂਜੀ,
ਅੱਜ ਵੀ ਸਵੇਰੇ ਚਾਰ ਪਸ਼ੂ ਸੀ, ਜਿਨ੍ਹਾਂ ਦੇ ਵਿੱਚੋਂ ਦੋ ਪਸ਼ੂ ਸਵੇਰੇ ਵੇਚ ਚੁੱਕੇ ਆਪਣੇ, ਹੁਣ ਦੋ ਹੀ ਰਹਿ ਗਈਆਂ ਜੀ ਵਹਿੜਾਂ।
ਵਿਕ ਗਏ ਹਨਾ।
ਆ ਵੀ ਵਹਿੜ ਵਿਕਣ ਦੀ, ਬੰਦੇ ਪੈਸੇ ਲਾਉਂਦੇ ਗਏ, ਹੋ ਸਕਦਾ ਵੀ ਯਾਨੀ ਕਿ ਇਹ ਵੀ ਘੰਟੇ ਤੱਕ ਵਿਕ ਹੀ ਜਾਵੇ।
ਹੂੰ ਲਓ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਐਨੀਮਲ ਵੀਰਾਂ ਦਾ ਵੀ ਅੱਜ ਤਕਰੀਬਨ ਕਾਫੀ ਵਿਕ ਗਿਆ ਮਾਰਨਿੰਗ ਦੇ। ਹੁਣ ਘੱਟੋ ਘੱਟ ਵੀ ਅੱਧਾ ਦਿਨ ਜਿਹੜਾ ਦੋਸਤੋ ਬੀਤ ਗਿਆ। ਮਾਰਨਿੰਗ ਦੇ ਕੋਈ ਗਾਹਕ ਜਿਹੜੇ ਹੈਗੇ ਦੋਸਤੋ ਸਪੈਸ਼ਲ ਘਰੇ ਆਉਣੇ ਸਟਾਰਟ ਹੋ ਜਾਂਦੇ ਆ। ਤੇ
ਨੌ ਦਸ ਤਰੀਕ ਨੂੰ ਚੰਗੀਆਂ ਵਹਿੜਾਂ ਫਿਰ ਲੈ ਕੇ ਆਵਾਂਗੇ ਜੀ, ਘੱਟੋ ਘੱਟ ਦਸ ਗਿਆਰਾਂ ਵਹਿੜਾਂ ਲਿਆਵਾਂਗੇ ਨੌ ਦਸ ਤਰੀਕ ਨੂੰ।
ਠੀਕ ਹੈ ਜੀ,
ਉਹਦੇ ਵਿੱਚ ਐਚ ਐਫ ਵੀ ਹੋਣਗੀਆਂ, ਕ੍ਰੋਸ ਵੀ ਹੋਣਗੀਆਂ, ਸਾਰੀਆਂ ਲਿਆਵਾਂਗੇ ਜੀ।
ਠੀਕ ਹੈ ਵੀਰ,
ਹਾਂ, ਪੱਚੀ ਪੱਚੀ ਕਿਲੋ ਵਾਲੀਆਂ ਵਹਿੜਾਂ ਲੈ ਕੇ ਆਵਾਂਗੇ।
ਠੀਕ ਆ। ਮਾਲ ਵੱਡਾ ਹੀ ਆਉਂਦਾ ਬਹੁਤੇ ਵੀਰ।
ਹਾਂਜੀ, ਵੱਡਾ ਲਈਦਾ ਮਾਲ ਆਪਾਂ ਲੈਂਦੇ ਚੰਗਾ ਸੰਧੂ ਸਾਹਿਬ, ਪਤਾ ਕਿ ਚੰਗੇ ਦਾ ਗਾਹਕ ਆ, ਮਾੜੇ ਮਾਲ ਦਾ ਗਾਹਕ ਨਹੀਂ ਹੈਗਾ।
ਹੂੰ ਹੂੰ
ਸੁਥਰਾ ਹੀ ਡੰਗਰ ਲਈਦਾ, ਸੁਥਰਾ ਹੀ ਵੇਚੀਦਾ ਜੀ, ਕੰਮ ਸੋਨੇ ਵਰਗਾ ਕਰੀਦਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ
ਤੇ ਆਜੋ ਵੀਰ ਸੰਦੀਪ, ਕਰੀਏ ਸਟਾਰਟ। ਪਹਿਲੇ ਨੰਬਰ ਤੇ ਵੀਰ ਇਹ ਆ ਗਈ ਸਾਹੀਵਾਲ ਬੈੜ, ਤੇ ਇਹ ਦਿਨ ਕਿੰਨੇ ਕਿੰਨੇ ਕੁ ਬਾਕੀ ਹਜੇ ਸੂਣ ਚ?
ਹਾਂਜੀ ਹਾਂਜੀ। ਅਜੇ ਵੀਰ ਜੀ ਇਹਦੇ ਦਸ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਕਮ ਸੇ ਕਮ ਛੇ ਸੱਤ ਦਿਨ ਇਹਦੇ ਪਏ ਆ, ਵੱਧ ਲੈ ਜੇ ਤੇ ਉਹ ਗੱਲ ਵੱਖਰੀ ਆ।
ਹਾਂਜੀ। ਹੂੰ
ਤੇ ਪਹਿਲੇ ਸੂਏ ਵੱਛੀ ਨੇ ਤੇਈ ਚੌਵੀ ਕਿਲੋ ਦੁੱਧ ਪਵਾਇਆ ਵਾ।
ਹੂੰ
ਤੇ ਬਾਕੀ ਤੁਸੀਂ ਅਡਰ ਦੀ ਕੁਆਲਿਟੀ ਵੇਖ ਲਓ, ਬਹੁਤ ਜ਼ਿਆਦੀ ਹੈ, ਕਿਤੇ ਪੱਚੀ ਛੱਬੀ ਕਿਲੋ ਤੋਂ ਤਾਂ ਹੀ ਚੱਲੂਗੀ।
ਹੂੰ ਲਓ ਜੀ, ਪਹਿਲੇ ਸੂਏ ਚੰਗੀ ਮਿਲਕਿੰਗ ਕਰਵਾਈ ਫਿਰ ਹੈ।
ਹਾਂਜੀ, ਬਾਕੀ ਥੋੜਾ ਸੰਧੂ ਸਾਹਿਬ ਦੁੱਧ ਪਾਏ ਦਾ ਹੁੰਦਾ ਵਾ, ਕਈ ਵੀਰ ਕਹਿ ਦਿੰਦੇ ਜੀ ਇੰਨਾ ਦੁੱਧ ਤੁਸੀਂ ਕਹਿ ਦਿੰਦੇ ਇੰਨਾ ਦਿੰਦੀਆਂ ਨਹੀਂ। ਅਸਲ ਦਾਣਾ ਪਾਵਾਂਗੇ, ਕੋਈ ਵੰਡ ਪਾਵਾਂਗੇ ਤੇ ਫੇਰ ਹੀ ਪਸ਼ੂ ਦੁੱਧ ਦਊਗਾ। ਤੇ ਜੇ ਆਪਾਂ ਜਾ ਕੇ ਬੰਨ੍ਹਾਂਗੇ ਨਿਰੀ ਤੂੜੀ ਦੇ ਤੇ ਪਸ਼ੂ ਦੁੱਧ ਕਿੱਥੋਂ ਦਊਗਾ?
ਹੂੰ
ਮੁੜ ਕੇ ਫਿਰ ਸਾਨੂੰ ਫੋਨ ਕਈ ਵੀਰ ਕਰਨ ਦੇ ਬੰਦੇ ਆ ਜੀ ਇਹ ਤੁਹਾਡੀ ਗਾਂ ਥੱਲੇ ਦੁੱਧ ਘੱਟ ਹੈ ਜੀ, ਐ ਨਹੀਂ ਐ ਆ।
ਬਿਲਕੁਲ ਜੀ।
ਇਸ ਕਰਕੇ ਇਹਨੇ ਦੁੱਧ ਦੀ ਗਰੰਟੀ ਦਓ ਹੀ ਨਾ, ਸਭ ਤੋਂ ਵਧੀਆ ਜੀ।
ਹੂੰ ਬਿਲਕੁਲ ਜੀ, ਬਿਲਕੁਲ।
ਉਹਦੇ ਨਾਲ ਉਹਦੇ ਨਾਲ ਵੇਖ ਕੇ ਪਸ਼ੂ ਆਪਣਾ ਜਿਹੜਾ ਮਰਜ਼ੀ ਤਸੱਲੀ ਕਰਕੇ ਸਾਡੇ ਘਰ ਦੋ ਡੰਗ ਖੜ ਸਕਦਾ।
ਹੂੰ ਲਓ ਵੀ ਦੋਸਤੋ, ਵੈੜ ਜਿਹੜੀ ਆ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਸਾਹੀਵਾਲ ਅੰਗ ਦੇ ਵਿੱਚ ਆ ਤੇ ਵੱਡਾ ਹਵਾਨੇ ਦਾ ਸਟਰਕਚਰ ਆ, ਠੀਕ ਹੈ ਜੀ।
ਹਾਂਜੀ
ਬਣਤਰ ਹਵਾਨੇ ਦੀ ਕਾਫੀ ਵੱਡੀ ਆ ਤੇ ਵੈੜ ਨੇ ਹੁਣ ਦੂਜਾ ਸੂਆ ਵੀਰਾਂ ਦਾ ਵੀ ਸੂਣਾ, ਠੀਕ ਆ, ਸੈਕੰਡ ਟਾਈਮਰ ਆ। ਤੇ ਆਹ ਥਣ ਲੇਵਾ ਤੁਸੀਂ ਜਿਹੜਾ ਵੇਖ ਕੇ ਚੈੱਕ ਕਰੋ, ਠੀਕ ਆ। ਹਵਾਨਾ ਲੈ ਕੇ ਜਿਹੜਾ ਖੁਦ ਤੋਂ ਜਿਹੜਾ ਦੋਸਤੋ ਵੈੜ ਤੋਂ ਤੁਰਨਾ ਔਖਾ ਵੀ, ਬਾਕੀ ਹਜੇ ਜੇਕਰ ਦੋ ਤਿੰਨ ਦਿਨ ਉੱਪਰ ਹੋਰ ਲੈ ਜਾਂਦੀ ਹੈ ਤਾਂ ਤੁਸੀਂ ਜਿਹੜਾ ਜੱਜਮੈਂਟ ਕਰ ਸਕਦੇ ਹੋ ਵੀ ਹੋਰ ਛੇ ਸੱਤ ਦਿਨ ਜੀ, ਠੀਕ ਆ, ਛੇ ਸੱਤ ਕੁ ਦਿਨ ਦਾ ਸਮਾਂ ਵੀਰਾਂ ਦਾ ਵੀ ਲੈ ਜਾਊਗੀ, ਠੀਕ ਆ।
ਚਾਰ ਤਰੀਕ ਦਾ ਛੇ ਸੱਤ ਦਿਨ ਹੀ ਲਾਏ ਨੇ ਜੀ। ਹਾਂਜੀ,
ਤੇ ਆਹ ਜਿਹੜਾ ਦੋਸਤੋ ਥਣ ਲੇਵਾ ਲੱਗਾ ਜੇ ਵੈੜ ਦੇ, ਆਹ ਕਰੋ ਚੈੱਕ ਜੀ, ਠੀਕ ਆ। ਹੈ ਵੀ ਬਿਗ ਆਰਡਰ ਜਿਹੜਾ ਦੋਸਤੋ ਬਿਲਕੁਲ ਸਾਹਮਣੇ ਆ ਤੁਹਾਡੇ, ਠੀਕ ਆ। ਅੱਛਾ ਸੰਦੀਪ ਵੀਰੇ, ਬਾਕੀ ਤਿੱਪਣ ਚੌ ਥਣਾਂ ਦੀ ਓਕੇ ਆ?
ਇੱਕ ਨੰਬਰ ਤਿੱਪਣੇ, ਦੁੱਧ ਵੀ ਪੱਚੀ ਛੱਬੀ ਕਿਲੋ ਕੱਢ ਕੇ ਅਠਾਈ ਕਿਲੋ ਕੱਢ ਜੇ ਵੱਖਰੀ ਗੱਲ ਆ।
ਹੂੰ ਹੂੰ
ਬਾਕੀ ਜਿੰਨਾ ਪਾਊਗਾ ਕੋਈ ਓਨਾ ਹੀ ਚੋਲੂਗਾ। ਗਾਈ ਬਹੁਤ ਜ਼ਿਆਦਾ ਚੰਗੀ ਆ, ਪਹਿਲੇ ਸੂਏ ਬਾਈ ਤੇਈ ਕਿਲੋ ਮਿਲਣੀ ਇਹਨੇ ਕਰਾਈ ਹੈ ਜੀ।
ਹੂੰ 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 ਹਜੇ ਮੂੰਹ ਛਿੱਗੀ ਹੋਈ ਆ, ਠੀਕ ਆ।
ਦੂਜਾ ਸੂਆ ਵੱਛੀ ਦਾ ਛਿੱਗੀ ਹੋਈ ਹੈ ਜੀ ਹੁਣ। ਹਾਂਜੀ, ਬਹੁਤ ਖਰੀ ਵੱਛੀ ਹੈ, ਦੁੱਧ ਵਾਲੀ ਵੈੜ ਹੈ। ਹਾਂਜੀ,
ਤੇ ਪੂਰੀ ਨਿੱਗਰ ਆ ਦੋਸਤੋ, ਹੈਵੀ ਬੋਡੀ weight ਆ, ਠੀਕ ਆ।
ਰਾਜੀ ਹੈ ਪੂਰੀ, ਵੇਖੋ ਵਜਨ ਵਟਾ ਬੋਲੇ ਜੀ।
ਰਾਜੀ ਫੁੱਲ ਬਟਾ ਫੁੱਲ। ਆਹ ਦੇਖੋ ਬੈਕ ਸਾਈਡ ਤੋਂ, ਆਹ ਖੋਲ ਲਈਏ ਵੀਰ। ਹਾਂਜੀ, ਆਹ ਦੇਖੋ ਜੀ, ਇਸ ਵੈੜ ਨਾਲ ਦੀਆਂ ਜਿਹੜੀਆਂ ਦੋਸਤੋ ਤੁਸੀਂ ਰਲਦੀਆਂ ਮਿਲਦੀਆਂ ਬਿਲਕੁਲ ਅੱਗੇ ਵੈੜਾਂ ਵੀ ਕਾਫੀ ਦੇਖੀਆਂ ਨੇ ਇਸ ਘਰੋਂ, ਠੀਕ ਆ। ਤੇ ਪਸ਼ੂ ਜਿਹੜਾ ਦੋਸਤੋ ਵੱਡਾ ਹੀ ਆਉਂਦਾ, ਠੀਕ ਆ, ਚੰਗਾ ਪਸ਼ੂ ਆਉਂਦਾ, ਥੋੜ੍ਹਾ ਮਹਿੰਗਾ ਪਸ਼ੂ ਮਿਲੂਗਾ ਜ਼ਰੂਰ, ਤੇ ਪਰ ਪਸ਼ੂ ਦੇ ਵਿੱਚ ਜਿਹੜੀ ਦੋਸਤੋ ਕਰਤੂਤ ਜਾਂ ਕਹਿ ਲਓ ਜਾਂ ਕੁਆਲਿਟੀ ਕਹਿ ਲਓ, ਉਹ ਬਿਲਕੁਲ ਜਿਹੜੀ ਦੋਸਤੋ ਝਲਕਾਂ ਮਾਰਦੀ ਹੋਵੇਗੀ, ਠੀਕ ਆ। ਤੇ ਆਹ ਇਸੇ ਤਰ੍ਹਾਂ ਦੇ ਹਵਾਨੇ ਵਾਲੀਆਂ ਵੀਹ ਪੱਚੀ ਲੀਟਰ ਵਾਲੀਆਂ, ਤੀਹ ਪਲੱਸ ਵਾਲੀਆਂ ਤੁਹਾਨੂੰ ਜਿਹੜੀਆਂ ਦੋਸਤੋ ਨਾਰਮਲੀ ਇੱਥੋਂ ਵੈੜਾਂ ਜਿਹੜੀਆਂ ਮਿਲ ਜਾਣਗੀਆਂ, ਠੀਕ ਆ। ਤੇ ਬਾਕੀ ਰੇਟ ਭਾਅ ਪੜਤਾ ਜਿਹੜਾ ਉਹ ਵੀ ਆਪਾਂ ਪੁੱਛ ਲੈਂਦੇ ਹਾਂ। ਬਾਕੀ ਆਹ ਬੈਕ ਸਾਈਡ ਤੋਂ ਤੁਸੀਂ ਜਿਹੜਾ ਥਣ ਲੇਵਾ ਚੈੱਕ ਕਰੋ, ਆਹ ਦੇਖੋ ਜੀ। ਓਕੇ ਸੰਦੀਪ ਵੀਰੇ, ਕਿੰਨੀ ਕੁ ਡਿਮਾਂਡ ਫਿਰ ਇਸ ਵੈੜ ਦੀ?
ਨਿਮਾਣ ਸੰਧੂ ਸਾਹਿਬ ਉਸ ਤਰ੍ਹਾਂ ਦੇ ਜੇ ਮੰਡੀਆਂ 'ਚ ਹੋਵੇ ਤੇ ਫਿਰ ਇੱਕ ਦਸ ਵੀ ਕਰ ਸਕਦੇ ਆ, ਇੱਕ ਵੀਹ ਵੀ ਕਰ ਸਕਦੇ ਆ। ਹਾਂ ਨਾ ਹੀ ਵੱਛੀ ਜਿਹੜੀ ਆ ਕਿ ਪਚਾਸੀ ਹਜ਼ਾਰ ਦੀ ਦੇਵਾਂਗੇ, ਮੁੱਲ ਨੱਬੇ ਹਜ਼ਾਰ ਕਰਦੇ ਆ ਜੀ।
ਠੀਕ ਹੈ ਜੀ।
ਹਾਂਜੀ, ਉਸ ਤਰ੍ਹਾਂ ਸਵਾ ਲੱਖ ਵੀ ਮੰਗ ਸਕਦੇ ਜੀ ਮੰਡੀ 'ਚ ਵੈੜ ਹੋਵੇ ਤੇ, ਪਰ ਆਪਾਂ ਹਾਂ ਨਾ ਹੀ ਜਿਹੜਾ ਮੰਗਣਾ ਹੀ ਉਹਨਾਂ ਵਾ ਜਿੰਨਾ ਲੈ ਲਈ ਲੈਣਾ।
ਹੂੰ
ਪਚਾਸੀ ਹਜ਼ਾਰ ਦੀ ਹਾਂ ਨਾ ਵੱਛੀ ਦਿਆਂਗੇ, ਭਾਵੇਂ ਪੱਚੀ ਛੱਬੀ ਕਿਲੋ ਕੋਈ ਦੁੱਧ ਜਿੱਦਣ ਸੂਬੇ ਆਪਣੇ ਘਰੋਂ ਮਿਣ ਕੇ ਖੜ ਸਕਦਾ।
ਪਚਾਸੀ ਦੀ। ਹੂੰ
ਦੋ ਡੰਗ ਤਸੱਲੀ ਕਰੇ, ਤਿੰਨ ਡੰਗ ਤਸੱਲੀ ਕਰੇ, ਗਾਂ ਦੀ ਸਾਡੀ ਗਾਰੰਟੀ ਕੋਈ ਨਹੀਂ ਜੀ। ਗਾਂ ਅਗਲਾ ਪਾਵੇ ਜਿੰਨਾ ਮਰਜ਼ੀ ਚੋਵੇ।
ਜੀ।
ਹਾਂਜੀ,
ਸੋ ਦੋਸਤੋ ਡਿਮਾਂਡ ਜਿਹੜੀ ਆ ਪਚਾਸੀ ਹਜ਼ਾਰ ਜਿਹੜੀ ਹਾਂ ਨਾ ਹੈ, ਠੀਕ ਆ, ਲੈ ਦੇ।
ਬਾਕੀ ਸੰਧੂ ਸਾਹਿਬ ਮੁੱਲ ਨਾ ਹੀ ਮਾਲ ਲਈਦਾ, ਮਾਲ ਲਈਦਾ ਸੁਥਰਾ ਸੁਥਰਾ, ਮੁੱਲ ਲਾ ਕੇ ਲਈਦਾ ਤੇ ਮੁੱਲ ਨਾ ਹੀ ਵੇਚੀਦਾ ਵਾ।
ਹੂੰ ਹੂੰ
ਮਹਿੰਗਾ ਹੀ ਦੋ ਰੁਪਈਆ ਮਗਰੋਂ ਲੈਣਾ ਤੇ ਮਹਿੰਗਾ ਚਲੋ ਗਾਂਹ ਦੇਣਾ। ਇਹਨਾਂ ਡੰਗਰ ਸੋਨੇ ਵਰਗਾ ਲੈਣਾ ਤੇ ਸੋਨੇ ਵਰਗਾ ਹੀ ਵੇਚਣਾ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਸੁਥਰਾ ਮਾਲ ਵੇਚਣਾ, ਸੁਥਰਾ ਹੀ ਲੈਣਾ ਜੀ।
ਠੀਕ ਆ।
ਹਾਂਜੀ ਸੰਧੂ ਸਾਹਿਬ।
ਤੇ ਆਹ ਦੇਖ ਸਕਦੇ ਹੋ ਤੁਸੀਂ ਜੀ, ਠੀਕ ਹੈ, ਠੀਕ ਹੈ ਵੀਰੇ। ਤੇ ਸੰਦੀਪ ਵੀਰੇ ਬਾਕੀ ਪਚਾਸੀ ਹਜ਼ਾਰ ਦੇ ਵਿੱਚ ਹੋ ਜੂ ਮਾਨਤਾਨ, ਹਨਾ?
ਹਾਂਜੀ ਹਾਂਜੀ, ਉਹ ਕਰ ਦਾਂਗੇ ਮਾਨਤਾਨ ਜੇ ਕੋਈ ਬਹੁਤਾ ਭੈਣ ਭਰਾ ਦੂਰੋਂ ਆਊਗਾ ਜੀ, ਉਹਦਾ ਕਰਾਂਗੇ।
ਓਕੇ ਜੀ,
ਵੈਸੇ ਤੇ ਵੱਧ ਵੱਛੀ ਵੇਚਣੀ ਆ, ਪਚਾਸੀ ਬਾਹਰ ਵੇਚਣੀ ਆ, ਪਰ ਗੱਭਣ ਕਰਕੇ ਹੁਣ ਇੰਨੇ ਦੀ ਦੇ ਦਾਂਗੇ, ਮੁੜ ਕੇ ਲੱਖ ਦੀ ਵੱਛੀ ਵੇਚਣੀ ਆ।
ਠੀਕ ਹੈ ਜੀ, ਠੀਕ ਆ।
ਹਾਂਜੀ
ਇਸ ਤੋਂ ਬਾਅਦ ਵੀਰੇ ਸੰਦੀਪ ਅਗਲੇ ਬੰਨੇ ਆਪਣੇ ਕੋਲ ਇਹ ਵੱਛੀ ਆ ਗਈ ਆ,
ਹਾਂਜੀ, ਜਰਸੀ ਕ੍ਰਾਸ ਦੀ ਜੀ ਵੱਛੀ ਬਹੁਤ ਜ਼ਿਆਦਾ ਚੰਗੀ ਹੈ ਜੀ।
ਇਹ ਜਰਸੀ ਕ੍ਰਾਸ ਅੰਗ 'ਚ ਹੈ ਜੀ, ਠੀਕ ਆ।
ਹਾਂਜੀ ਹਾਂਜੀ, ਤਿਆਰ ਹੈ ਵੱਛੀ ਹੁਣ, ਬਸ ਪੰਜ ਚਾਰ ਦਿਨ ਹੀ ਲਊਗੀ। ਠੰਡੀ ਠੁੰਡੀ ਸੀਲ ਸਲੱਗ ਬਹੁਤ ਹੈ ਵੱਛੀ।
ਲਓ ਜੀ, ਸੂਆ ਦੂਜਾ ਜੀ?
ਹਾਂ, ਦੂਜਾ ਸੂਆ, ਬੁੱਕੀ ਬਾਕੀ ਬਹੁਤ ਲੱਗੀ ਹੈ। ਕੱਲ੍ਹ ਹੀ ਆਇਆ ਮਾਲ ਇਹ ਸਾਰਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਆਹ ਦੇਖੋ ਜੀ।
ਰਾਤੀ ਲੈਂਦੀਆਂ ਚਾਰ ਗਾਈਆਂ, ਪੰਜ ਲੈਂਦੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਸੇਲ ਹੋ ਗਈਆਂ, ਦੋ ਰਹਿ ਗਈਆਂ।
ਹਾਂਜੀ ਸੰਦੀਪ ਵੀਰੇ ਤੋਰੋ, ਹਫਤਾ ਲੈ ਜੂ ਅਜੇ।
ਹਫਤਾ ਰਹਿ ਜੇ ਸ਼ਾਇਦ ਹੋਣ ਬਿਲਕੁਲ।
ਠੀਕ ਆ, ਸ਼ਾਇਦ ਆਉਂਦਾ ਵੀਰਾਂ ਦਾ ਵੀ ਇੱਕ ਹਫਤਾ ਲੈ ਜੂ ਸਮਾਂ। ਤੇ ਸੂਆ
ਦੁੱਧ ਵੀਹ ਬਾਈ ਕਿਲੋ ਪਹਿਲੇ ਸੂਏ ਕੱਢਿਆ ਸੀ, ਵੱਧ ਕੱਢੂ ਐਤਕੀ ਗੱਲ।
ਵੀਹ ਬਾਈ ਲੀਟਰ ਦਿੱਤਾ ਪਹਿਲੇ ਸੂਏ।
ਹਾਂਜੀ ਹਾਂਜੀ, ਵੱਧ ਕੱਢੂ ਐਤਕੀ।
ਠੀਕ ਹੈ ਜੀ। ਵੀਹ ਬਾਈ ਲੀਟਰ ਦੀ ਜਿਹੜੀ ਦੋਸਤੋ ਮਿਲਕ ਕਪੈਸਿਟੀ ਆ ਪਹਿਲੇ ਸੂਬੇ ਦੇ ਵਿੱਚ ਰਹੀ ਆ ਇਸ ਵੱਛੀ ਦੀ, ਤੇ ਹੁਣ ਦੂਜਾ ਸੂਆ। ਬਾਕੀ ਤੁਸੀਂ ਆ ਆਰਡਰ ਹਵਾਨੇ ਤੋਂ ਜਿਹੜਾ ਜੱਜਮੈਂਟ ਕਰ ਸਕਦੇ ਹੋ। ਬਾਕੀ ਜਿਹੜੀ ਰਾਜੀ ਰੂਜੀ ਪੂਰੀ ਹੈ, ਠੀਕ ਹੈ, ਜਿਵੇਂ ਸਾਹੀਵਾਲ ਤੇ ਜਰਸੀ ਦਾ ਕ੍ਰੋਸਿੰਗ ਆ, ਰਾਜੀ ਨਿੱਗਰ ਵੈੜ ਆ ਪੂਰੀ, ਠੀਕ ਆ। ਤੇ ਆਹ ਜਿਹੜੀ ਬੈਕ ਸਾਈਡ ਤੋਂ ਤੁਸੀਂ ਆਹ ਥਣ ਥੁਣ ਦੇਖੋ, ਆਹ ਕਰੋ ਚੈੱਕ ਜੀ, ਠੀਕ ਆ। ਆਹ ਵੇਖੋ ਪੂਰੀ ਐਨ ਸੀਲ ਸਲਾਗਾ, ਠੰਡੀ ਧੀਰੀ ਆ, ਠੀਕ ਆ ਜੀ। ਤੇ ਥਣ ਥੁਣ ਵੀ ਬਿਲਕੁਲ ਮੋਟਾ ਨਾਰਮਲੀ ਜਿਹੜਾ ਦੋਸਤੋ ਤੁਸੀਂ ਵੇਖੋਗੇ ਸ਼ੇਪ ਸ਼ੂਪ ਜ਼ਿਆਦਾ ਸੋਹਣੀ ਹੈਗੀ ਥਣਾਂ ਦੀ, ਠੀਕ ਆ। ਸੰਦੀਪ ਵੀਰੇ ਇਹਦੀ ਫਿਰ ਡਿਮਾਂਡ
ਇਹਦੀ ਡਿਮਾਂਡ ਵੀਰ ਜੀ ਪਝੱਤਰ ਹਜ਼ਾਰ ਆ, ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ। ਹਾਂ ਨਾ ਜੀ।
ਪੈਂਹਠ ਦੀ,
ਹਾਂਜੀ,
ਠੀਕ ਆ।
ਬਹੁਤ ਚੰਗੀ ਵੱਛੀ ਆ, ਬਾਕੀ ਇਹਨੇ ਗਰਮੀ ਨਹੀਂ ਲਾਉਣੀ ਮਾਸਾ ਵੀ, ਸੀਲ ਸਲਾਗੇ ਠੰਡੀ ਵੱਛੀ ਆ।
ਹੂੰ ਆਹ ਦੇਖੋ ਜੀ, ਠੀਕ ਹੈ, ਫੇਸ ਕੁਆਲਿਟੀ ਦੇਖੋ ਮੂੰਹ ਮੱਥੇ ਤੋਂ। ਜਰਸੀ ਦਾ ਵੀ ਜਿਹੜਾ ਦੋਸਤੋ ਪੱਖ ਪੂਰਾ ਹੈਗਾ, ਠੀਕ ਆ, ਅੱਧਾ ਪੱਖ ਜਰਸੀ ਆ। ਬਾਕੀ ਬੈਕ ਸਾਈਡ ਤੋਂ ਤੁਸੀਂ ਵੇਖੋਗੇ ਤੇ ਸਾਹੀਵਾਲ ਕ੍ਰੋਸ ਆ, ਠੀਕ ਆ। ਉਲਟ ਬਹਿਣੀ ਵਾਲੇ ਪਾਸਿਓਂ ਆਹ ਥਣ ਦੇਖੋ, ਠੀਕ ਆ। ਪੈਂਹਠ ਹਜ਼ਾਰ ਦੀ ਹਾਂ ਨਾ ਜੀ।
ਹਾਂਜੀ, ਪੈਂਹਠ ਹਜ਼ਾਰ ਦੀ ਹਾਂ ਨਾ ਸੰਧੂ ਸਾਹਿਬ ਦੇਵਾਂਗੇ ਵੱਛੀ।
ਠੀਕ ਹੈ ਵੀਰੇ। ਤੇ ਸੰਦੀਪ ਵੀਰੇ ਇੱਕ ਕੰਟੈਕਟ ਨੰਬਰ ਆਪਣੇ ਭੈਣ ਭਰਾਵਾਂ ਨੂੰ ਜ਼ਰੂਰ ਦੱਸ ਦਿਓ।
ਚੁਰਾਸੀ ਤਿੰਨ ਸੱਤਰ ਜੀ, ਅਠੱਤੀ ਨੌ ਉਨਤਾਲੀ।
ਹੂੰ
ਇੱਕ ਹੈਗਾ ਅਠਾਨਵੇਂ ਇੱਕ ਛਿਆਲੀ ਜੀ, ਅਠੱਤੀ ਨੌ ਉਨਤਾਲੀ।
ਠੀਕ ਹੈ ਜੀ।
ਹਾਂਜੀ,
ਇਹਨਾਂ ਨੰਬਰਾਂ 'ਤੇ ਦੋਸਤੋ ਤੁਸੀਂ ਕਾਲ ਕਰਨੀ ਹੈਗੀ ਆ, ਵੀਰ ਸੰਦੀਪ ਦੇ ਨਾਲ ਗੱਲਬਾਤ ਕਰ ਸਕਦੇ ਹੋ। ਜਰਸੀ ਦੀਆਂ ਵੱਛੀਆਂ ਵੀ ਆ ਜਾਣੀਆਂ ਨੇ, ਇੱਕ ਦੋ ਵੱਛੀਆਂ, ਤਕਰੀਬਨ ਤਿੰਨ ਵੱਛੀਆਂ ਅੱਜ ਹੀ ਆ ਜਾਣਗੀਆਂ। ਤੁਸੀਂ ਜਿਹੜਾ ਕਾਲ ਕਰਕੇ।
ਬਾਕੀ ਨੌ ਤਰੀਕ ਨੂੰ ਸੰਧੂ ਸਾਹਿਬ ਆਪਣੇ ਕੋਲ ਦਸ ਗਾਈਆਂ ਆਉਣਗੀਆਂ, ਦਸ ਦਸ ਤੋਂ ਬਾਰਾਂ ਪੰਦਰਾਂ ਆ ਸਕਦੀਆਂ, ਦਸ ਤੋਂ ਘੱਟ ਨਹੀਂ ਆਉਂਦੀਆਂ ਜੀ।
ਠੀਕ ਆ ਵੀਰੇ।
ਹਾਂ, ਚੰਗੇ ਚੰਗੇ ਜਾਨਵਰ ਲੈ ਕੇ ਆਵਾਂਗੇ, ਜਾਨਵਰ ਖਰੀਦੇ ਹੋਏ ਆ ਬਾਹਰ, ਬਸ ਜਾਣਾ ਹੀ ਆ ਜੀ ਲੈਣ ਹੁਣ।
ਹਾਂਜੀ, ਓਕੇ ਵੀਰ, ਓਕੇ।
ਹਾਂਜੀ।
ਤੇ ਤੁਸੀਂ ਜਿਹੜਾ ਦੋਸਤੋ ਸੰਪਰਕ ਕਰ ਸਕਦੇ ਹੋ, ਗੱਲਬਾਤ ਕਰਕੇ ਪੁੱਛ ਸਕਦੇ ਹੋ, ਡਿਟੇਲ ਲੈ ਸਕਦੇ ਹੋ, ਠੀਕ ਆ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।